ਇਹ ਬਹੁਤ ਵਧੀਆ ਕੱਪ ਕਰਾ ਰਹੇ ਆ, ਘੱਟੋ ਘੱਟ 27 28 ਸਾਲ ਬਾਅਦ ਕੱਪ ਹੋ ਰਿਹਾ। ਇਹ ਸਭ ਨੂੰ ਇਹੀ ਅੱਗੇ ਤੋਂ ਕਹਿ ਰਹੇ ਆ ਵੀ ਵਧੀਆ ਸਹਿਯੋਗ ਦਿਓ, ਅੱਗੇ ਤੋਂ ਹੋਰ ਵੀ ਵਧੀਆ ਉਪਰਾਲਾ ਕਰੀਏ।
ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਉਹ ਖੇਡ ਮੈਦਾਨ ਦੇ ਵੱਲ ਆ ਜਾਣ।
ਵੀਰੇ, ਅਸੀਂ ਟੂਰਨਾਮੈਂਟ ਕਰਾ ਰਹੇ ਆ, ਸਾਨੂੰ ਵਧੀਆ ਸਾਰੇ ਪਿੰਡ ਨੇ ਵਧੀਆ ਸਹਿਯੋਗ ਦਿੱਤਾ, ਸਾਰੇ NRI ਭਰਾਵਾਂ ਨੇ, ਪਿੰਡ ਦੇ ਵੀਰ ਭਰਾਵਾਂ ਨੇ, ਸਭ ਨੇ ਵਧੀਆ ਸਹਿਯੋਗ ਦਿੱਤਾ। ਇਹ ਬਹੁਤ ਵਧੀਆ ਕੱਪ ਕਰਾ ਰਹੇ ਆ, ਘੱਟੋ ਘੱਟ 27 28 ਸਾਲ ਬਾਅਦ ਕੱਪ ਹੋ ਰਿਹਾ। ਇਹ ਸਭ ਨੂੰ ਇਹੀ ਅੱਗੇ ਤੋਂ ਕਹਿ ਰਹੇ ਆ ਵੀ ਵਧੀਆ ਸਹਿਯੋਗ ਦਿਓ, ਅੱਗੇ ਤੋਂ ਹੋਰ ਵੀ ਵਧੀਆ ਉਪਰਾਲਾ ਕਰੀਏ, ਹੋਰ ਵੀ ਵਧੀਆ ਕੱਪ ਕਰਾ ਸਕੀਏ, ਤਾਂ ਜੋ ਕੰਟੀਨਿਊ ਕਰ ਸਕੀਏ ਤੇ ਜਵਾਨੀ ਬਚਾ ਸਕੀਏ, ਗਰਾਊਂਡਾਂ ਨਾਲ ਜੋੜ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੱਜਣ ਮਿੱਤਰਾਂ ਨੂੰ ਦੱਸਿਆ, ਮੇਰਾ ਨਾਮ ਤਿਲਪਾਲ ਸਿੰਘ ਬਾਠ। ਸੋਹੀਆਂ ਪਿੰਡ 'ਚ ਕਬੱਡੀ ਕੱਪ ਹੋ ਰਿਹਾ 27 ਸਾਲਾਂ ਬਾਅਦ। ਸਾਰੇ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਇੰਨਾ ਮਾਣ ਰੱਖਿਆ, ਸਾਨੂੰ ਵਧਾਈ ਦੇ ਪਾਤਰ ਕੀਤਾ, ਜੋ ਅੱਜ 27 ਸਾਲਾਂ ਬਾਅਦ ਕਬੱਡੀ ਕੱਪ ਹੋ ਰਿਹਾ। ਤੇ ਸਾਰੇ ਨਗਰ ਵਾਸੀ, ਪਿੰਡ ਦੇ ਖੇਡਾਂ ਦਾ, ਬਾਹਰਲੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਅੱਗੇ ਤੋਂ ਅੱਗੇ ਅਸੀਂ ਇਹ ਕੱਪ ਨੂੰ ਜਾਰੀ ਰੱਖਾਂਗੇ।
ਵੀਰੇ, ਵੀ ਜਿੰਨੇ ਵੀ ਆਪਾਂ ਨੂੰ ਸਾਥ ਦਿੱਤਾ ਨਾ ਕਬੱਡੀ ਕੱਪ ਤੇ, ਬਹੁਤ ਧੰਨਵਾਦ ਆਪਾਂ ਨੂੰ ਨਾ। ਜਿੰਨੇ ਆਪਣੇ ਵੀਰ NRI ਨੇ, ਪਿੰਡ ਵਾਸੀ ਆਪਾਂ ਨੂੰ ਐਂ ਸਾਥ ਦਿੰਦੇ ਰਹਿਣਾ, ਆਪਾਂ ਗਾਂਹ ਨੂੰ ਇਹ ਤੋਂ ਵੀ ਵੱਡਾ ਕੱਪ ਕਰਾਈਏ ਹਨਾ। 100 ਗਲਤੀਆਂ ਹੁੰਦੀਆਂ, ਤੁਹਾਡੇ ਬੱਚੇ ਆ, ਪਹਿਲਾ ਕੱਪ ਸੀ, ਮਾਫ ਕਰੋ, ਅੱਗੇ ਤੋਂ ਆਪਾਂ ਇਹ ਤੋਂ ਵੀ ਵਧੀਆ ਕਰੀਏ। ਸਾਰੇ ਵੀਰਾਂ ਦਾ, ਸਾਰੇ ਨਗਰ ਦਾ, NRI ਵੀਰਾਂ ਦਾ, ਸਾਰਿਆਂ ਦਾ ਸਹਿਯੋਗ ਆ ਤੇ ਸਾਡੇ ਵੱਲੋਂ ਧੰਨਵਾਦ ਵੀ ਆ। ਅੱਗੇ ਤੋਂ ਵੀ ਸਾਡੇ ਨਾਲ ਜੁੜਨ, ਆਪਾਂ ਹੋਰ ਖੇਡਾਂ ਨੂੰ ਉੱਤੇ ਲੈ ਕੇ ਜਾਈਏ, ਵਧੀਆ ਗੇਮਾਂ ਕਰਾਈਏ। ਧੰਨਵਾਦ ਵੀਰੇ ਬਹੁਤ।